ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਪਟਕਿਆਂ ਦੀ ਵੀਡੀਓ, ਜੋ ਕਿ ਸਿੱਖ ਬੱਚਿਆਂ ਦੇ ਪਟਕੇ ਬੰਨ੍ਹਦੇ ਆਪਾਂ, ਛੋਟੇ ਬੱਚਿਆਂ ਦੇ। ਆਪਾਂ ਅੱਜ ਤੁਹਾਨੂੰ ਪਟਕਾ ਬਣਾਉਣਾ ਵੀ ਸਿਖਾਵਾਂਗੇ ਤੇ ਕਟਿੰਗ ਵੀ ਇਹਦੀ ਦੱਸਾਂਗੇ, ਕਿਹੜਾ ਨਾਪ ਕਿਹੜੇ ਬੱਚੇ ਦੇ ਸਹੀ ਆਉਂਦਾ ਗਾ। ਤੇ ਉਮਰ ਆਪਾਂ 2 ਤੋਂ ਲੈ ਕੇ 5 ਸਾਲ ਦੇ ਬੱਚੇ ਤੱਕ ਆਪਾਂ ਤੁਹਾਨੂੰ ਪਟਕਿਆਂ ਦਾ ਨਾਪ ਦੱਸਾਂਗੇ ਵੀ ਕਿੰਨਾ ਕਿੰਨਾ ਰੱਖੀਦਾ ਗਾ। ਤੇ ਚਲੋ ਜੀ, ਹੁਣ ਆਪਾਂ ਇਹ ਲੈਤਾ ਕੱਪੜਾ ਤੇ ਇਹ ਆਪਾਂ ਕਈ ਪਟਕੇ ਸਿਉਂਤੇ ਹੈਗੇ, ਇਹ ਇੱਧਰ ਪਏ ਹੈਗੇ, ਇਹ ਸੀਗੇ। ਤੇ ਸਾਰਿਆਂ ਦਾ ਮੈਂ ਤੁਹਾਨੂੰ ਨਾਪ ਵੀ ਦੱਸੂੰਗੀ। ਇਹ ਆਪਾਂ ਨੇ ਸਿਉਂ ਕੇ ਰੱਖੇ, ਇਹ ਵੇਖੋ ਸਾਰੇ ਪਟਕੇ ਸਿਉਂਤੇ ਹੋਏ ਆਪਾਂ ਨੇ। ਇਹ ਪੰਜ ਛੇ ਪਟਕੇ ਮੈਂ ਸਿਉਂ ਲਏ ਤੇ ਇਹ ਮੈਂ ਸਿਉਣ ਲੱਗੀ ਸੀਗੀ। ਤੇ ਹੁਣ ਮੈਂ ਤੁਹਾਨੂੰ ਇਹਦਾ ਨਾਪ ਸਹੀ ਦੱਸੂੰਗੀ, ਤੇ ਬਣੇ ਰਹੋ ਜੀ ਵੀਡੀਓ ਨਾਲ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਲੱਗੇ ਆਪਾਂ ਵੀਡੀਓ ਸ਼ੁਰੂ ਕਰਨ। ਆ ਲੈ ਲਈ ਲੰਬਾਈ ਇਹਦੀ, 25 ਇੰਚ ਲੰਬਾਈ ਰੱਖ ਲਾਂਗੇ ਜੀ। ਕੰਨੀ ਵਾਲਾ ਪਾਸਾ ਇਹ ਆਪਾਂ ਨੇ ਲੈਤਾਗਾ, ਆ ਜਿਹੜਾ ਮੂਹਰੇ ਮੱਥੇ ਤੇ ਆਊਗਾ ਨਾ, ਇਹ ਕੰਨੀ ਵਾਲਾ ਰੱਖਣਾਗਾ ਪਾਸਾ। 25 ਇੰਚ ਲੰਬਾਈ ਰੱਖਾਂਗੇ ਆਪਾਂ ਇਹਦੀ। ਤੇ ਚੌੜਾਈ ਇਹਦੀ ਆਪਾਂ ਰੱਖਾਂਗੇ 21 ਇੰਚ। ਚੌੜਾਈ ਇਹਦੀ ਆਪਾਂ ਰੱਖਾਂਗੇ ਜੀ 20.5। ਲੰਬਾਈ 25 ਰੱਖੀ ਹੈਗੀ, ਚੌੜਾਈ ਇਹਦੀ ਆਪਾਂ 20.5 ਰੱਖੀ ਹੈਗੀ। ਤੇ ਇਸੇ ਤਰੀਕੇ ਨਾਲ ਆਪਾਂ ਹੁਣ ਇਹਨੂੰ ਕੱਟ ਲਾਂਗੇ। ਚਾਰੇ ਪਾਸੇ ਨਿਸ਼ਾਨੀਆਂ ਲਾ ਲਾਂਗੇ ਆਪਾਂ ਇਹਦੀਆਂ। ਇਹ ਸੀ ਇਧਰੋਂ ਵੀ ਹੁਣ। ਲਓ ਜੀ, ਹੁਣ ਆਪਾਂ ਪਟਕਾ ਕੱਟ ਲਿਆ ਤੇ ਇੱਥੇ ਆਪਾਂ ਇਹਦੀਆਂ ਤਣੀਆਂ ਕੱਟ ਲਾਂਗੇ। ਇਹ ਆਪਾਂ ਨੂੰ 1 ਇੰਚ ਹੀ ਚੌੜੀਆਂ ਚਾਹੀਦੀਆਂ ਹੁੰਦੀਆਂ ਵਾ। ਇਹ ਆਪਾਂ ਫਾਲਤੂ ਕੱਪੜਾ ਲਾਹ ਦਾਂਗੇ ਤੇ 1 ਇੰਚ ਚੌੜੀਆਂ ਆਪਾਂ 1.5 ਇੰਚ ਵੀ ਤੁਸੀਂ ਰੱਖ ਸਕਦੇ ਆ। ਤੇ ਇਹਨਾਂ ਨੂੰ ਆਪਾਂ ਕੱਟ ਲਾਂਗੇ ਜੀ। ਤੇ ਲੰਬਾਈ ਇਹਨਾਂ ਦੀ ਆਪਾਂ ਰੱਖਾਂਗੇ 10.5।
10 ਵੀ ਕਰ ਸਕਦੇ ਆ ਤੁਸੀਂ, 10.5 ਵੀ ਕਰ ਸਕਦੇ ਆ ਲੰਬਾਈ ਇਹਦੀ। ਤੇ ਆਪਾਂ ਥੋੜਾ ਥੋੜਾ ਕੱਪੜਾ ਲਾ ਦਾਂਗੇ। 1 ਇੰਚ ਚੌੜੀ ਤਣੀ ਵਾਧੂ ਹੁੰਦੀ ਹੈ ਜੀ। ਤੇ ਉਹਦੇ ਨਾਪ ਦੀਆਂ ਕੱਟ ਲਾਂਗੇ। ਲਓ ਜੀ, ਹੁਣ ਆਪਾਂ ਸਿਉਂ ਕੇ ਦਿਖਾਉਣੇ ਤੁਹਾਨੂੰ। ਤੇ ਇਹ ਆਪਾਂ ਜਿਹੜਾ ਸਿੱਧਾ ਪਾਸਾ ਗਾ, ਉਹ ਆਪਾਂ ਨੇ ਹੇਠਲੇ ਪਾਸੇ ਕਰ ਲਿਆ ਤੇ ਪੁੱਠਾ ਪਾਸਾ ਕੱਪੜੇ ਦਾ ਆਪਾਂ ਨੇ ਉੱਪਰ ਕਰ ਲਿਆ। ਤੇ ਹੁਣ ਆਪਾਂ ਇਹਨੂੰ ਇੱਥੋਂ ਮੋੜ ਲੈਣਾ ਥੋੜਾ ਜਿਹਾ ਐਵੇਂ। ਇੱਕ ਨਾ ਇਹ ਆਪਾਂ ਕੱਪੜਾ ਫੋਲਡ ਕਰ ਲਿਆ ਜੀ। ਤੇ ਲਓ ਜੀ, ਇਹ ਆਪਾਂ ਲਗਾਉਣ ਲੱਗ ਗਏ ਸਿਲਾਈ। ਤੇ ਹੁਣ ਸਿੱਧੀ ਸਿੱਧੀ ਸਿਲਾਈ ਲਗਾਵਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਸਾਰਾ ਫੋਲਡ ਕਰਦੇ ਜਾਵਾਂਗੇ। ਲਓ ਜੀ, ਹੁਣ ਆਪਾਂ ਸਿਲਾਈ ਆਪਾਂ ਸਾਰੀ ਲਗਾ ਲਈ। ਤੇ ਹੁਣ ਆਪਾਂ ਜਿਹੜੀ ਇੱਥੋਂ ਸਿਲਾਈ ਹੈਗੀ, ਇਹ ਕੰਨੀ ਤੇ ਆਪਾਂ ਪਹੁੰਚ ਗਏ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ ਪਹਿਲਾਂ ਹੀ। ਨੇੜੇ ਤੋਂ ਪਹਿਲਾਂ ਹੀ ਫੋਲਡ ਕਰ ਲੈਣਾ ਆਪਾਂ ਨੇ ਇਸ ਤਰੀਕੇ ਨਾਲ। ਇੱਥੋਂ ਇਹਨੂੰ ਪੱਕਾ ਕਰ ਲਾਂਗੇ ਇੱਕ ਵਾਰੀ ਆਪਾਂ ਨੇ। ਨਹੀਂ, ਉਸ ਹਿਸਾਬ ਨਾਲ ਹੀ ਇਸੇ ਤਰ੍ਹਾਂ ਹੀ ਆਪਾਂ ਫੇਰ ਸਿਲਾਈ ਲਗਾ ਲਾਂਗੇ ਜੀ। ਲਓ ਜੀ, ਆਪਣੇ ਤਿੰਨੇ ਪਾਸੇ ਤੇ ਸਿਲਾਈ ਲਗਾਤੀ ਆਪਾਂ। ਇੱਕ ਪਾਸੇ ਆਪਾਂ ਤੇ ਤਣੀਆਂ ਲਾਵਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਤਣੀ ਫੋਲਡ ਕਰ ਲਾਂਗੇ ਜੀ। ਪਹਿਲਾਂ ਆਪਾਂ ਇੰਨੀ ਸਾਰੀ ਮੋੜ ਲੈਣੀ ਆ। ਦੇਖੋ, ਇਸੇ ਤਰੀਕੇ ਨਾਲ ਆਪਾਂ ਤਣੀ ਬਣਾ ਲਾਂਗੇ।
ਚਾਰੇ ਤਣੀਆਂ ਇੱਕੋ ਜਿਹੀਆਂ ਬਣਾ ਲਈਆਂ ਆਪਾਂ ਨੇ ਇਹ। ਲਓ ਜੀ, ਹੁਣ ਆਪਾਂ ਇਹ ਲਾ ਲਾਂਗੇ ਤਣੀ। ਇਹ ਜਿਹੜਾ ਆਪਾਂ ਇੱਧਰ ਫੋਲਡ ਕਰੇ ਕੱਪੜਾ ਪੁੱਠੇ ਪਾਸੇ, ਉਧਰ ਹੀ ਜੜਾਂਗੇ ਆਪਾਂ ਤਣੀ ਵੀ। ਤੇ ਇਹ ਸਿੱਧੇ ਵਾਲਾ ਪਾਸਾ ਇੱਧਰ ਹੈ। ਤੇ ਆਹ ਕੰਨੀ ਦੀ ਨਿਸ਼ਾਨੀ ਤੁਸੀਂ ਰੱਖ ਲਿਓ। ਇਹ ਕੰਨੀ ਇੱਧਰ ਹੈਗੀ ਹੁਣ ਮੂਹਰੇ। ਇੱਥੇ ਆਪਾਂ 1 ਇੰਚ ਛੱਡ ਲੈਣਾ ਜੀ ਕੰਨੀ ਤੋਂ, ਇਹ ਵੇਖੋ। ਤੇ 1 ਇੰਚ ਤੇ ਆਪਾਂ ਇਹ ਤਣੀ ਰੱਖਾਂਗੇ, ਚਾਰੇ ਪਾਸੇ 1-1 ਇੰਚ ਤੇ ਲਾਵਾਂਗੇ ਤਣੀ। ਇਹ ਤੇ ਆਪਾਂ ਡਬਲ ਸਿਲਾਈ ਲਗਾਵਾਂਗੇ ਜੀ ਇੱਥੇ। ਇਸ ਤਰੀਕੇ ਨਾਲ ਆਪਾਂ ਇਹਨੂੰ ਜੜ ਲਾਂਗੇ ਡਬਲ ਸਿਲਾਈ ਲਗਾ ਕੇ। ਤਿੰਨ ਲੇੜਾਂ ਲਾ ਲਈਆਂ ਤੇ ਡਬਲ ਸਿਲਾਈ ਕਰ ਲਈ ਇੰਨੇ ਇੰਨੇ ਤੇ, ਜਿੰਨੀ ਆਪਾਂ ਜੜੀ ਹੈ ਤਣੀ। 1.5 ਤੋਂ ਲੈ ਕੇ 2.5 ਸਾਲ ਦੇ ਬੱਚੇ ਦਾ patka ਹੈ ਇਹ। 20 ਇੰਚ ਲੰਬਾਈ ਇਹਦੀ ਤੇ ਇਹ ਸੀਗਾ 15 ਇੰਚ ਚੌੜਾਈ ਇਹਦੀ। ਲੰਬਾਈ ਹੈਗੀ ਹੈ ਜੀ 21 ਇੰਚ, 18.5 ਗੀ, 18.5 ਇੰਚ ਹੈਗੀ ਚੌੜਾਈ ਇਹਦੀ। ਤੇ ਇਹ ਹੈਗਾ ਜੀ 2 ਸਾਲ ਦੇ ਬੱਚੇ ਤੋਂ ਲੈ ਕੇ ਇਹ 3 ਸਾਲ ਦੇ ਬੱਚੇ ਤੱਕ ਵਧੀਆ ਆਉਂਦਾ ਇਹ। ਤੇ ਤੁਸੀਂ ਨਾਪ ਰੱਖ ਸਕਦੇ ਹੈਗੇ। ਤੁਹਾਨੂੰ 3 ਸਾਲ ਤੋਂ ਲੈ ਕੇ 5 ਸਾਲ ਦੇ ਬੱਚੇ ਦਾ patka ਦਿਖਾਉਣੇ। ਇਹ ਹੈਗਾ ਜੀ ਲੰਬਾਈ ਇਹਦੀ 24 ਇੰਚ ਤੇ ਚੌੜਾਈ ਇਹਦੀ ਹੈਗੀ ਹੈ ਜੀ 21 ਇੰਚ ਹੈ ਜੀ ਚੌੜਾਈ ਇਹਦੀ। ਇਹ ਹੈਗਾ 3 ਸਾਲ ਦੇ ਬੱਚੇ ਤੋਂ ਲੈ ਕੇ 5 ਸਾਲ ਦੇ ਬੱਚੇ ਦਾ। ਤੇ ਉਮੀਦ ਆ ਕਿ ਹੁਣ ਤੁਹਾਨੂੰ ਸਾਰੇ ਇਹ ਪਟਕਿਆਂ ਦਾ ਨਾਪ ਸਹੀ ਪਤਾ ਲੱਗ ਗਿਆ ਹੋਊਗਾ ਜੀ। ਇਹ ਆਪਾਂ ਨੇ ਜੀ ਤੇ ਨਾਪ ਦੱਸ ਤੇ ਇਹ 1.5 ਸਾਲ ਦੇ ਬੱਚੇ ਤੋਂ ਲੈ ਕੇ 5 ਸਾਲ ਦੇ ਬੱਚੇ ਤੱਕ ਦੇ ਨਾਪ ਵੀ ਕਿਹੜੇ ਆਣਗੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।